ਭਿੰਡਰ ਸਾਹਿਬ, ਦੇਖੋ, ਗੁਆਂਢੀ ਮੁਲਕਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਵੀ ਕਈ ਵਾਰ ਤਣਾਅ ਹੋ ਜਾਂਦਾ, ਕਸ਼ੀਦਗੀ ਹੋ ਜਾਂਦੀ ਹੈ, ਫਿਰ ਉਹ ਲੜਾਈ ਦਾ ਰੂਪ ਅਖਤਿਆਰ ਕਰ ਜਾਂਦਾ। ਇਹੋ ਹਾਲ ਆਪਣੇ ਦੇਸ਼ਾਂ ਦਾ ਹੁੰਦਾ ਹੈਗਾ। ਆਪਸੀ ਜਿਹੜਾ ਤਣਾਅ ਪੈਦਾ ਹੁੰਦੇ ਨੇ ਕਿ ਕਿਸੇ ਥੋੜ੍ਹੀ ਥੋੜ੍ਹੀ ਗੱਲ ਤੇ ਉਹ ਵੱਡਾ ਰੂਪ ਅਖਤਿਆਰ ਕਰ ਜਾਂਦੇ ਨੇ ਤੇ ਜੰਗਾਂ ਲੱਗ ਜਾਂਦੀਆਂ ਨੇ। ਜਿਵੇਂ ਕਿ ਹੁਣ ਭਾਰਤ ਤੇ ਪਾਕਿਸਤਾਨ 1947 ਤੋਂ ਪਹਿਲਾਂ ਇੱਕੋ ਹੀ ਮੁਲਕ ਸਨ। 1947 ਦੇ ਵਿੱਚ ਪਾਕਿਸਤਾਨ ਬਣਿਆ ਤਾਂ ਅੰਗਰੇਜ਼ਾਂ ਦੀ ਉਹਦੇ ਪਿੱਛੇ ਕੂਟਨੀਤੀ ਸੀ ਤੇ ਉਹਨਾਂ ਨੇ ਆਪਣੀ ਕੂਟਨੀਤੀਆਂ ਦੇ ਨਾਲ ਦੇਸ਼ ਦੀ ਵੰਡ ਇਸ ਢੰਗ ਨਾਲ ਕੀਤੀ ਕਿ ਜਿਹੜਾ ਇੱਥੇ ਇਸ ਖਿੱਤੇ ਦੇ ਵਿੱਚ ਇੱਕ ਤਣਾਅ ਬਣਿਆ ਰਿਹਾ। ਬੇਸ਼ੱਕ 1947 ਦੇ ਵਿੱਚ ਦੇਸ਼ ਆਜ਼ਾਦ ਹੋ ਗਿਆ, ਪਰੰਤੂ ਉੱਥੇ ਕਸ਼ਮੀਰ ਦਾ ਮਾਮਲਾ ਐਸਾ ਉਲਝਾ ਕੇ ਰੱਖ ਕੇ ਗਏ ਜਿਹਦੇ ਕਾਰਨ ਕਸ਼ਮੀਰ ਦੇ ਵਿੱਚ ਕਨਫਲਿਕਟ ਚੱਲਿਆ 1947 ਤੋਂ 49 ਤੱਕ। ਤੇ ਫਿਰ ਜਿਹੜੀ ਇਸੇ ਸੰਦਰਭ ਦੇ ਵਿੱਚ ਹੀ ਜਦੋਂ ਕਿ ਕਬਾਇਲੀ ਹੋਰ ਜ਼ਿਆਦਾ ਹਮਲਾਵਰ ਹੁੰਦੇ ਰਹੇ ਤਾਂ 1965 ਦੀ ਜਿਹੜੀ ਜੰਗ ਹੋਈ ਸੀ, ਜਿਹੜੀ ਕਿ ਬੜੀ ਭਿਅੰਕਰ ਵੀ ਸੀ ਤੇ ਜਿਹਦੇ ਵਿੱਚ ਕਾਫੀ ਵੱਡਾ ਨੁਕਸਾਨ ਵੀ ਹੋਇਆ ਸੀ। ਬੇਸ਼ੱਕ ਇਸ ਜੰਗ ਨੂੰ ਭਾਰਤ ਨੇ ਆਪਣਾ ਕਾਫੀ ਆਪਣੀ ਜੋਸ਼ ਦੇ ਨਾਲ ਜਿੱਤਿਆ ਵੀ ਸੀਗਾ ਕਾਫੀ ਹੱਦ ਤੱਕ, ਪਰੰਤੂ ਉਹਦਾ ਐਂਡ ਰਿਜ਼ਲਟ ਇਹੋ ਸੀ ਸਮਝੌਤੇ ਦੇ ਰੂਪ ਦੇ ਵਿੱਚ ਆਇਆ, ਜਿਹੜਾ ਕਿ ਤਾਸ਼ਕੰਦ ਸਮਝੌਤੇ ਦੇ ਰੂਪ ਦੇ ਵਿੱਚ ਹੋਇਆ ਸੀ। ਪਰ ਇਸ ਤੋਂ ਬਾਅਦ 1971 ਦੀ ਜਿਹੜੀ ਜੰਗ ਲੱਗੀ, ਜਿਹੜੀ ਦੇ ਵਿੱਚੋਂ ਬੰਗਲਾਦੇਸ਼ ਬਣ ਕੇ ਹੋਂਦ ਦੇ ਵਿੱਚ ਆਇਆ, ਜਿਹੜੀ ਭਾਰਤ ਨੇ ਆਪਣੀ ਕੂਟਨੀਤੀ ਦੇ ਨਾਲ, ਆਪਣੀ ਡਿਪਲੋਮੈਟਿਕ ਸ਼ਕਤੀ ਦੇ ਨਾਲ, ਆਪਣੀ ਫੌਜੀ ਸ਼ਕਤੀ ਦੇ ਨਾਲ ਇਸ ਤਰ੍ਹਾਂ 93,000 ਪਾਕਿਸਤਾਨ ਦੇ ਫੌਜੀਆਂ ਨੂੰ ਸਰੈਂਡਰ ਕਰਾਇਆ ਤੇ ਉਸ ਜੰਗ ਦੇ ਵਿੱਚ ਆਪਣੀ ਸ਼ਰਤਾਂ ਦੇ ਮੁਤਾਬਕ ਬੰਗਲਾਦੇਸ਼ ਨੂੰ ਪਾਕਿਸਤਾਨ ਵੱਲੋਂ ਵੀ ਤੇ ਮਾਨਤਾ ਦਿੱਤੀ ਗਈ ਸੀ, ਜਿਹਦੇ ਵਿੱਚ ਇਹੋ ਸ਼ਿਮਲਾ ਸਮਝੌਤੇ ਦੇ ਰੂਪ ਦੇ ਵਿੱਚ ਜਿਹੜੀ ਗੱਲ ਅੱਗੇ ਵਧੀ ਸੀ। ਪਰ ਇਸ ਦੇ ਨਾਲ ਹੀ 1999 ਦੇ ਵਿੱਚ ਕਾਰਗਿਲ ਦੇ ਵਿੱਚ ਵੀ ਜੰਗ ਲੱਗੀ ਤੇ ਕਾਰਗਿਲ ਦੇ ਵਿੱਚ ਪਾਕਿਸਤਾਨ ਤੇ ਭਾਰਤ ਦੀ ਇੱਕ ਖਾਸ ਖਿੱਤੇ ਦੇ ਵਿੱਚ, ਜਿੱਥੇ ਕਿ ਕਾਰਗਿਲ ਦੀਆਂ ਪਹਾੜੀਆਂ ਤੇ ਬੰਗਲਾਦੇਸ਼, ਕਾਰਗਿਲ ਦੀਆਂ ਪਹਾੜੀਆਂ ਤੇ ਪਾਕਿਸਤਾਨ ਨੇ ਕਬਜ਼ਾ ਕਰ ਲਿਆ ਸੀ ਤੇ ਇਸ ਨੂੰ ਖਾਲੀ ਕਰਾਉਣ ਦੇ ਲਈ ਭਾਰਤ ਨੇ ਉਸ ਖਿੱਤੇ ਦੇ ਵਿੱਚ ਆਪਣੀ ਜੰਗ ਲੜੀ ਸੀ। ਕਾਰਗਿਲ ਦੀਆਂ ਜੰਗ ਤੇ ਕਸ਼ਮੀਰ ਦੀ ਜੰਗ, ਇਹਨਾਂ ਨੂੰ ਜਿਵੇਂ ਆਪਾਂ ਦੇਖਿਆ ਜਾਵੇ ਤਾਂ ਇਹ ਖਾਸ ਖਿੱਤਿਆਂ ਦੀਆਂ ਜੰਗਾਂ ਰਹੀਆਂ ਨੇ, ਖਾਸ ਜਗ੍ਹਾ ਦੇ ਵਿੱਚ ਖਾਸ ਢੰਗ ਦੇ ਨਾਲ ਇਹ ਲੜੀ ਜਾਂਦੀ ਰਹੀ ਹੈ। ਤੇ ਇਸ ਤੋਂ ਬਾਅਦ ਜਿਹੜੀਆਂ ਕਿ 1965 ਤੇ 71 ਦੀ ਜਿਹੜੀ ਕਿ ਵੱਡੇ ਪੱਧਰ ਦੇ ਉੱਪਰ ਵੱਡੀਆਂ ਜੰਗਾਂ ਹੋਈਆਂ ਸੀ। ਜੇ ਆਪਾਂ ਕਾਰਗਿਲ ਦੀ ਜੰਗ ਦਾ ਦੇਖੀਏ ਤਾਂ ਕਾਰਗਿਲ ਦੇ ਵਿੱਚ ਤਾਂ ਸਿਰਫ ਕਾਰਗਿਲ ਖੇਤਰ ਤੱਕ ਸੀਮਿਤ ਸੀ ਤੇ ਇਹ ਵੀ ਇਸ ਢੰਗ ਨਾਲ ਸੀਮਿਤ ਸੀ ਕਿ ਉੱਥੇ ਹਵਾਈ ਸੈਨਾ ਦਾ ਵਰਤੋਂ ਨਹੀਂ ਸੀ ਕੀਤਾ ਗਿਆ, ਉੱਥੇ ਤੋਪਖਾਨੇ ਤੇ ਪੈਦਲ ਫੌਜ ਦੇ ਨਾਲ ਹੀ ਇਹ ਖਾਸ ਲਿਮਟਿਡ ਜੰਗ ਹੋਇਆ ਸੀ।
ਜਦ ਕਿ 1947 ਵਾਲੀ ਜਿਹੜੀ ਕਿ ਕਨਫਲਿਕਟ ਸੀ ਕਸ਼ਮੀਰ ਦਾ, ਉਹ ਵੀ ਕਸ਼ਮੀਰ ਖਿੱਤੇ ਤੱਕ ਸੀਮਿਤ ਸੀ। ਪਰੰਤੂ 1965 ਤੇ 71 ਦੀਆਂ ਜੰਗਾਂ ਜਿਹੜੀਆਂ ਕਿ ਵੱਡੇ ਪੱਧਰ ਦੇ ਉੱਪਰ ਪੂਰਬੀ ਤੇ ਪੱਛਮੀ ਫਰੰਟ ਦੇ ਵਿੱਚ 1965 ਦੀ ਲੜਾਈ ਲੜੀ ਗਈ ਤੇ 71 ਦੀ ਵੀ ਲੜੀ ਗਈ। 71 ਦੀ ਅਸਲ ਦੇ ਵਿੱਚ ਪੂਰਬੀ ਫਰੰਟ ਤੇ ਜਿੱਥੇ ਕਿ ਬੰਗਲਾਦੇਸ਼ ਬਣਿਆ ਬੰਗਾਲ ਦੇ ਵਿੱਚ, ਉੱਧਰ ਵੱਧ ਪ੍ਰਭਾਵ ਰਿਹਾ, ਜਦ ਕਿ 1965 ਦੀ ਜੰਗ ਦਾ ਜਿਹੜਾ ਸਭ ਤੋਂ ਵੱਧ ਪ੍ਰਭਾਵ ਜਿਹੜਾ ਕੇਂਦਰ ਸੀਗਾ ਉਹ Punjab ਦੇ ਵਿੱਚ ਰਿਹਾ। Punjab ਦੇ ਵਿੱਚ ਹੀ ਖੇਮਕਰਨ ਸੈਕਟਰ ਦੇ ਵਿੱਚ ਟੈਂਕਾਂ ਦਾ, ਜਿੱਥੇ ਕਿ ਜਨਰਲ ਹਰਬਖਸ਼ ਸਿੰਘ ਨੇ ਟੈਂਕਾਂ ਦਾ ਕਬਰਸਤਾਨ ਬਣਾ ਦਿੱਤਾ ਸੀ ਖੇਮਕਰਨ ਸੈਕਟਰ ਦੇ ਵਿੱਚ। ਬੇਸ਼ੱਕ ਉਦੋਂ ਦੇ ਫੌਜੀ ਜਰਨੈਲ ਜਿਹੜੇ ਵੱਡੇ ਕਿ ਫੌਜ ਦੇ ਮੁਖੀ ਸਨ, ਉਹਨਾਂ ਜਨਰਲ ਚੌਧਰੀ ਨੇ ਪੱਛਮੀ ਕਮਾਨ ਨੂੰ ਇਹ ਹੁਕਮ ਕੀਤਾ ਸੀ ਕਿ ਫੌਜਾਂ ਪਿੱਛੇ ਹਟਾ ਲਈਆਂ ਜਾਣ ਤੇ ਬਿਆਸ ਦਰਿਆ ਦੇ ਉੱਪਰ ਆ ਕੇ ਪੇਸ਼ਬੰਦੀ ਕੀਤੀ ਜਾਵੇ। ਪਰੰਤੂ ਜਨਰਲ ਹਰਬਖਸ਼ ਸਿੰਘ ਨੇ ਉਸ ਹੁਕਮ ਨੂੰ ਇਸ ਕਰਕੇ ਮੰਨਣ ਤੋਂ ਇਨਕਾਰ ਕੀਤਾ ਸੀ ਕਿ ਜਿਹੜੇ ਸਿੱਖਾਂ ਦੇ ਧਾਰਮਿਕ ਸਥਾਨ ਪਹਿਲਾਂ ਹੀ ਉੱਧਰ ਰਹਿ ਚੁੱਕੇ ਨੇ ਤੇ ਹੁਣ ਅਸੀਂ ਹਰਿਮੰਦਰ ਸਾਹਿਬ ਕਿਵੇਂ ਗਵਾ ਦਈਏ। ਇਸ ਕਰਕੇ ਉਹਨਾਂ ਨੇ ਪੂਰੇ ਜੋਸ਼ ਖਰੋਸ਼ ਦੇ ਨਾਲ ਪਾਕਿਸਤਾਨ ਨੂੰ ਉੱਥੇ ਕੰਪੀਟ ਕੀਤਾ ਸੀ ਤੇ ਪਾਕਿਸਤਾਨ ਨੂੰ ਦਾ ਜਿਹੜਾ ਪੈਟਨ ਟੈਂਕ ਸੀਗੇ ਜਿਹੜੇ ਅਮਰੀਕਾ ਤੋਂ ਮਿਲੇ ਹੋਏ, ਉਹਨਾਂ ਦਾ ਕਬਰਸਤਾਨ ਬਣਾ ਕੇ ਰੱਖ ਦਿੱਤਾ ਸੀ। ਤੇ ਹੁਣ ਜਿਹੜੀ ਅਜੋਕੇ ਸਮੇਂ ਦੇ ਵਿੱਚ ਜਿਹੜੀ ਲੜਾਈ ਦਾ ਜਿਹੜਾ ਕਿ ਹੁਣ ਕਨਫਲਿਕਟ ਚੱਲ ਰਿਹਾ 7 ਮਈ ਤੋਂ ਲਾ ਕੇ ਅੱਜ ਤੱਕ, ਇਹਦੇ ਵਿੱਚੋਂ ਕਈ ਰੂਪ ਸਾਹਮਣੇ ਆ ਰਹੇ ਨੇ। ਜਦ ਕਿ ਪਹਿਲੀਆਂ ਲੜਾਈਆਂ ਦੇ ਵਿੱਚ ਫੌਜਾਂ ਬਾਰਡਰ ਦੇ ਉੱਪਰ ਜਾਂਦੀਆਂ ਸਨ, ਬੰਕਰਾਂ ਦੇ ਵਿੱਚ ਬੈਠਦੀਆਂ ਸਨ, ਬੰਕਰਾਂ ਤੋਂ ਲੜਾਈ ਹੁੰਦੀ ਸੀ, ਤੋਪਖਾਨਾ ਜਾਂਦਾ ਸੀ ਤੇ ਹੋਰ ਹੈ। ਪਰੰਤੂ ਹਾਲੇ ਕਿ ਤੱਕ ਇਸ ਤਰ੍ਹਾਂ ਦੀ ਕੋਈ ਫੌਜੀ ਹਿਲਜੁਲ, ਠੀਕ ਹੈ ਕੁਝ ਖੇਤਰਾਂ ਦੇ ਵਿੱਚ ਹੋਏਗੀ, ਪਰੰਤੂ ਇਸ ਤਰ੍ਹਾਂ ਦੀ ਵੱਡੇ ਪੱਧਰ ਦੇ ਉੱਪਰ ਹਾਲ ਤੱਕ ਨਹੀਂ ਲਈ ਸਾਹਮਣੇ ਆ ਰਹੀ। ਪਰੰਤੂ ਜਿਹੜਾ ਡਰੋਨ ਤੇ ਮਿਜ਼ਾਈਲਾਂ ਦਾ ਜਿਹੜਾ ਹੈਗਾ ਇੱਕ ਦੂਸਰੇ ਦੇ ਉੱਪਰ ਹਮਲਾ ਕਰਨਾ, ਉਹ ਜ਼ਰੂਰ ਸਾਹਮਣੇ ਆ ਰਿਹਾ ਹੈ। ਤੇ ਜਿਵੇਂ ਕਿ Bharat ਨੇ 6 ਤੇ 7 ਮਈ ਦੀ ਰਾਤ ਨੂੰ 26 ਜਿਹੜੇ ਕਿ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ 26 ਅਣਦੋਸ਼ੀ ਮਾਰੇ ਗਏ ਸਨ, ਉਹਨਾਂ ਦਾ ਬਦਲਾ ਲੈਣ ਲਈ ਆਤੰਕਵਾਦੀਆਂ ਨੂੰ ਕੈਂਪ ਖਤਮ ਕਰਨ ਦੇ ਲਈ ਪਾਕਿਸਤਾਨ ਦੇ ਵਿੱਚ 9 ਜਗ੍ਹਾ ਦੇ ਉੱਪਰ ਆਪਣੇ ਹਵਾਈ ਹਮਲੇ ਕੀਤੇ ਤੇ ਉਹਦੇ ਨਾਲ ਉਹਨਾਂ ਦੇ ਉਹ ਕੈਂਪ ਤਬਾਹ ਕਰ ਦਿੱਤੇ। ਉਸ ਦੇ ਬਦਲੇ ਦੇ ਵਿੱਚ ਪਾਕਿਸਤਾਨ ਨੇ Bharat ਦੇ ਵਿੱਚ ਡਰੋਨ ਔਰ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ, ਜਿਹਦੇ ਵਿੱਚ ਲਗਾਤਾਰ 2 ਦਿਨ ਤੋਂ ਹੋ ਰਹੇ ਨੇ, ਜਿਹਦੇ ਵਿੱਚ ਕਸ਼ਮੀਰ ਤੋਂ ਲਾ ਕੇ Punjab, ਰਾਜਸਥਾਨ ਅਤੇ ਗੁਜਰਾਤ ਤੱਕ ਜਿਹੜੀ ਸਮੁੱਚੀ ਸਰਹੱਦ ਹੈ, ਸਾਰੀ ਹੱਦ ਹੈ, ਉਹਦੇ ਵਿੱਚ ਉਹਨੇ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਫੌਜੀ ਠਿਕਾਣੇ ਨੇ, ਫੌਜੀ ਛਾਉਣੀਆਂ ਨੇ, ਫੌਜੀ ਅੱਡੇ ਨੇ, ਏਅਰਪੋਰਟਾਂ ਨੇ, ਏਅਰ ਫੋਰਸ ਦੇ ਬੇਸ ਨੇ, ਉਹਨਾਂ ਦੇ ਉੱਪਰ ਹਮਲੇ ਕੀਤੇ ਨੇ। ਤੇ ਇਹਨਾਂ ਨੂੰ Bharat ਨੇ ਜਿਹੜਾ ਕਿ ਉਹਨਾਂ ਦਾ S-400 system ਹੈ Bharat ਦੇ ਪਾਸ, ਐਂਟੀ ਐਂਟੀ ਏਅਰ, ਉਹਦੇ ਨਾਲ ਉਹਨਾਂ ਨੂੰ ਉੱਥੇ ਹੀ ਡਿਫਿਊਜ਼ ਕਰ ਦਿੱਤਾ ਗਿਆ ਤੇ ਉਹਨਾਂ ਦਾ ਕੋਈ ਬਹੁਤਾ ਅਸਰ ਨਹੀਂ ਹੋਇਆ। ਹੁਣ ਅਸਲ ਦੇ ਵਿੱਚ ਤਕਨਾਲੋਜੀ ਜਿਹੜੀ ਕਿ 65 ਦੀ ਲੜਾਈ, ਜਿਵੇਂ ਕਿ ਅਸੀਂ ਬਹੁਤ ਬੱਚੇ ਬਹੁਤ ਛੋਟੇ ਛੋਟੇ ਹੁੰਦੇ ਸੀ ਉਦੋਂ ਤੱਕ ਕਦੇ ਕਦਾਈ ਕੋਈ ਜਹਾਜ਼ ਆਉਂਦਾ ਦਿਸਦਾ ਸੀ, ਪਤਾ ਲੱਗਦਾ ਸੀ। ਤੇ ਪਰ 1971 ਦੀ ਲੜਾਈ ਵੇਲੇ ਮੈਂ 8ਵੀਂ ਦੇ ਵਿੱਚ ਸੀ, ਉਦੋਂ ਦੇਖਿਆ ਤੇ ਉਦੋਂ ਬਲੈਕ ਆਊਟ ਦਾ ਸਾਇਰਨ ਵੱਜਦਾ ਤੇ ਜਾਂ ਜੇ ਕੋਈ ਹਵਾਈ ਹਮਲੇ ਦਾ ਸਾਇਰਨ ਵੱਜਦਾ ਤੇ ਉਹਦੇ ਬਾਰੇ ਦੱਸਿਆ ਗਿਆ ਸੀ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਤਾਂ ਆਪੋ ਆਪਣਾ ਇਸ ਢੰਗ ਦੇ ਨਾਲ ਛੁਪਣਾ ਤੇ ਇਸ ਤਰ੍ਹਾਂ ਘਰਾਂ ਦੇ ਵਿੱਚ ਦਰਵਾਜ਼ੇ ਖਿੜਕੀਆਂ ਦੇ ਵਿੱਚ ਜਿਹੜੀ ਕਿ ਰੋਸ਼ਨੀ ਬਾਹਰ ਨਹੀਂ ਜਾਣੀ ਚਾਹੀਦੀ, ਬਲੈਕ ਆਊਟ ਦੇ ਵਿੱਚ ਰਹਿਣਾ। ਉਦੋਂ ਕੋਈ ਦਸੰਬਰ ਦਾ ਮਹੀਨਾ ਸੀ, ਉਸ ਵੇਲੇ ਬੱਚਿਆਂ ਨੇ ਪੜ੍ਹਨਾ ਵੀ ਹੁੰਦਾ ਸੀ, ਪਰੰਤੂ ਉਦੋਂ ਇਹ ਸੀ ਵੀ ਸਾਰੇ ਰੋਸ਼ਨਦਾਨਾਂ ਦੇ ਵਿੱਚ ਵੀ ਪਰਦੇ ਲਾ ਕੇ ਅਖਬਾਰਾਂ ਦੇ ਨਾਲ ਬੰਦ ਕਰ ਤੇ ਖਿੜਕੀਆਂ ਦਰਵਾਜ਼ੇ ਬੰਦ ਕਰਕੇ ਅੰਦਰ ਬੈਠ ਕੇ ਆਪਣੀ ਲਾਈਟ ਜਗਾਉਣੀ ਜਾਂ ਉੱਥੇ ਹੁੰਦਾ ਸੀ।
ਜੀ।
ਤੇ ਉਸ ਵੇਲੇ ਇਸ ਤਰ੍ਹਾਂ ਦੀ ਤਕਨਾਲੋਜੀ ਨਹੀਂ ਸੀ ਕੋਈ ਵੀ ਹੁੰਦਾ। ਉਦੋਂ ਸੂਚਨਾ ਸਿਰਫ ਰੇਡੀਓ ਦੇ ਉੱਪਰ ਹੀ ਆਉਂਦੀ ਹੁੰਦੀ ਸੀ ਤੇ ਰੇਡੀਓ ਦੇ ਵਿੱਚ ਵੀ, ਰੇਡੀਓ ਵੀ ਕਿੰਨੇ ਕੁ ਹੁੰਦੇ ਸੀ ਪਿੰਡਾਂ ਦੇ ਵਿੱਚ, ਬਹੁਤ ਘੱਟ ਹੁੰਦੇ ਸੀ ਜਾਂ ਟਰਾਂਜਿਸਟਰ ਹੁੰਦੇ ਸੀ, ਉੱਥੇ ਬੈਠ ਕੇ ਇਕੱਠੇ ਸੁਣਦੇ ਖਬਰਾਂ ਤੇ ਉਸ ਤੋਂ ਪਤਾ ਲੱਗਦਾ ਸੀਗਾ। ਆਲ ਇੰਡੀਆ ਰੇਡੀਓ ਤੋਂ ਸੁਣਿਆ ਜਾਂਦੀਆਂ ਸੀ ਜਾਂ ਸਿਲੋਨ ਲਾ ਲਓ ਜਾਂ ਫਿਰ ਪਾਕਿਸਤਾਨ ਦਾ ਲਾਹੌਰ ਵੀ, ਉਹਦੇ ਚੋਂ ਇਹ ਪਤਾ ਲੱਗਦਾ ਹੁੰਦਾ ਸੀ। ਉਦੋਂ ਸੋਚਦੇ ਹੁੰਦੇ ਵੀ ਉਹ ਖਬਰ ਕਿਸ ਤਰ੍ਹਾਂ ਦਿੰਦੇ ਨੇ ਤੇ ਸਾਡੀ ਖਬਰ ਕਿਸ ਤਰ੍ਹਾਂ ਆ ਰਹੀ ਹੈ। ਉਦੋਂ ਫਿਰ ਵੀ ਬੈਲੈਂਸ ਹੁੰਦੀ, ਪਰੰਤੂ ਹੁਣ ਤਾਂ ਇੰਨੀ ਟੈਕਨੋਲੋਜੀ ਵੱਧ ਚੁੱਕੀ ਹੈ, ਇੰਨੇ ਚੈਨਲ ਨੇ ਤੇ ਖਬਰਾਂ ਮਤਲਬ ਹਾਲਾਂਕਿ ਸਰਕਾਰੀ ਜਿਹੜੀ ਪ੍ਰੈਸ ਕਾਨਫਰੰਸ ਹੁੰਦੀ ਹੈ ਉਹਦੇ ਵਿੱਚ ਗੱਲਬਾਤ ਕੁਝ ਹੋਰ ਹੁੰਦੀ ਹੈ, ਪਰੰਤੂ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਨੇ ਜਿਹੜੀਆਂ ਕਿ ਕਈ ਵਾਰ ਮਤਲਬ ਉਕਸਾਉਣ ਵਾਲੀਆਂ ਵੀ ਹੁੰਦੀਆਂ ਨੇ ਤੇ ਕਈ ਝੂਠ ਦੀਆਂ ਗੱਲਾਂ ਵੀ ਹੁੰਦੀਆਂ ਨੇ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਸਾਹਮਣੇ ਆ ਰਿਹਾ ਕਈ ਚੈਨਲਾਂ ਨੇ ਮਤਲਬ ਇੰਨੀ ਉਹ ਝੂਠ ਫੈਲਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦ ਕਿ ਨੈਸ਼ਨਲ ਮੀਡੀਆ ਦੀ ਇੱਕ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਵੀ ਘੱਟੋ ਘੱਟ ਉਸ ਢੰਗ ਦੇ ਨਾਲ ਆਪਣੀ ਸੂਚਨਾ ਦਿੱਤੀ ਜਾਵੇ। ਹੁਣ ਜਿਹੜਾ ਸੋਸ਼ਲ ਮੀਡੀਆ 'ਤੇ ਹੈ ਉਹ ਉਦੋਂ ਵੀ ਜ਼ਿਆਦਾ ਕਈ ਵਾਰ ਇਸ ਤਰ੍ਹਾਂ ਦੀਆਂ ਅਫਵਾਹਾਂ ਵੀ ਫੈਲਦੀਆਂ ਤੇ ਲੋਕਾਂ ਵਿੱਚ ਪੈਨਿਕ ਵੀ ਕ੍ਰੀਏਟ ਹੁੰਦਾ, ਜਿਸ ਸੰਬੰਧ ਦੇ ਵਿੱਚ ਸਾਡੀਆਂ ਸਰਕਾਰਾਂ ਵੱਲੋਂ ਇਹ ਸਖਤ ਐਕਸ਼ਨ ਵੀ ਲੈਣੇ ਪਏ ਨੇ ਤੇ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਨੇ ਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਦੇ ਉੱਪਰ ਕੋਈ ਯਕੀਨ ਨਾ ਕੀਤਾ ਜਾਵੇ। ਪਰੰਤੂ ਹਾਲਾਂ ਤੱਕ ਇਸ ਤਰ੍ਹਾਂ ਦੀ ਇੱਕ ਐਲਾਨੀਆ ਜੰਗ ਨਹੀਂ ਆਪਾਂ ਨੂੰ ਕਹਿ ਸਕਦੇ। ਇਹ ਹਾਲ ਦੀ ਘੜੀ ਇਸ ਤਰ੍ਹਾਂ ਦਾ ਇੱਕ ਕਨਫਲਿਕਟ ਹੈ, ਇੱਕ ਤਣਾਅ ਹੈ, ਇੱਕ ਦੂਸਰੇ ਹਵਾਈ ਖੇਤਰ ਦੀ ਉਲੰਘਣਾ ਕਰਨ ਵਾਲੀ ਬਾਤ ਹੈ, ਜਿਸ ਤਰ੍ਹਾਂ ਜਿਹਦੇ ਬਾਰੇ ਪਹਿਲਾਂ ਤੋਂ ਹੀ ਸਾਡੇ ਦੇਸ਼ਾਂ ਦੀਆਂ ਸਰਕਾਰਾਂ ਨੇ ਐਲਾਨ ਕੀਤਾ ਹੈ। ਜਿਵੇਂ ਭਾਰਤ ਸਰਕਾਰ ਨੇ ਸਿੰਧੂ ਜਲ ਸਮਝੌਤੇ ਨੂੰ ਰੱਦ ਕਰ ਦਿੱਤਾ, ਆਪਣਾ ਸਪੇਸ ਬੰਦ ਕਰ ਦਿੱਤਾ, ਏਅਰ ਸਪੇਸ ਉੱਧਰ, ਉਸ ਤਰ੍ਹਾਂ ਹੀ ਪਾਕਿਸਤਾਨ ਨੇ ਆਪਣਾ ਸਪੇਸ ਬੰਦ ਕਰ ਦਿੱਤਾ। ਇਹ ਇੱਕ ਵੱਡੇ ਤਣਾਅ ਵਾਲੀ ਹੈ। ਤੇ ਦੂਸਰਾ, ਇਸ ਤਰ੍ਹਾਂ ਇੱਕ ਦੂਜੇ ਦੇ ਸਥਾਨਾਂ ਦੇ ਉੱਪਰ ਇਸ ਤਰ੍ਹਾਂ ਦੇ ਮਿਜ਼ਾਈਲਾਂ ਔਰ ਡਰੋਨ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ। ਤਣਾਅ ਇਹ ਜੋ ਕਿ ਟੈਕਨੋਲੋਜੀ ਦਾ ਜਿਹੜਾ ਮਸਲਾ ਹੈ, ਇਹ ਤੋਂ ਬਾਅਦ ਕਿਉਂਕਿ ਇਹਦੇ ਤੋਂ ਇਹ ਲੱਗ ਰਿਹਾ ਵੀ ਲੜਾਈ ਭਿਅੰਕਰਤਾ ਕਿੰਨੀ ਹੋਵੇਗੀ। ਅਗਰ ਇਹ ਲੜਾਈ ਲੰਬੇ ਤੌਰ ਤੇ ਖਿੱਚੀ ਜਾਂਦੀ ਹੈ ਤੇ ਇਹਦੇ ਵਿੱਚ ਮਨੁੱਖਤਾ ਦਾ ਕਿੰਨਾ ਘਾਣ ਹੋਏਗਾ ਤੇ ਕਿੰਨਾ ਪੈਸੇ ਦੀ ਮਨੀ ਦੀ ਵੇਸਟੇਜ ਹੋਵੇਗੀ, ਇਹ ਵੀ ਦੇਖਣ ਵਾਲੀ ਗੱਲ ਹੈ। ਕਿਉਂਕਿ ਹਮਲਾਵਰ ਜਦੋਂ ਹੁੰਦੇ ਆ ਟੈਕਨੋਲੋਜੀ ਦੇ ਨਾਲ ਇਸ ਤਰ੍ਹਾਂ ਦਾ, ਜਦੋਂ ਹੁਣ ਇੱਕ ਮਿਜ਼ਾਈਲ ਦੇ ਉੱਪਰ ਸਿੱਟਣ ਦੇ ਉੱਪਰ ਤੇ ਮਿਜ਼ਾਈਲ ਨੂੰ ਡਿਫਿਊਜ਼ ਕਰਨ ਦੇ ਉੱਪਰ ਵੀ ਤਾਂ ਖਰਚਾ ਹੁੰਦਾ ਨਾ, ਬੇਹਿਸਾਬਾ ਖਰਚਾ ਹੁੰਦਾ। ਤੇ ਇਹਦੇ ਨਾਲ ਜਿਹੜਾ ਕਿ ਦੇਸ਼ ਦੀ ਡਿਵੈਲਪਮੈਂਟ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਲੱਗਣਾ ਚਾਹੀਦਾ, ਉਹ ਇਸ ਕਾਰਜ ਦੇ ਵਿੱਚ ਜਾ ਰਿਹਾ ਹੈਗਾ।
ਜੀ ਜੀ
ਪਰੰਤੂ ਹੁਣ ਜਿਵੇਂ ਕਿ ਇਸ ਜੰਗ ਦੀ ਜਿਹੜੀ ਇਹ ਜਿਹੜਾ ਕਾਰਜ ਚੱਲ ਰਿਹਾ ਸੀਗਾ, ਜਿਹੜਾ ਕਿ ਬੜਾ ਵੱਡਾ ਤਣਾਅ ਕੌਮਾਂਤਰੀ ਪੱਧਰ ਦੇ ਉੱਪਰ ਬਹੁਤ ਵੱਡਾ ਮਸਲਾ ਬਣਦਾ ਜਾ ਰਿਹਾ ਸੀ, ਇਹਦੇ ਵਿੱਚ ਵੱਡੇ ਮੁਲਕਾਂ ਨੇ ਪਹਿਲ ਕਦਮੀ ਕੀਤੀ ਹੈ ਤੇ ਉਹਨਾਂ ਨੇ ਇਸ ਤਣਾਅ ਨੂੰ ਘਟਾਉਣ ਲਈ ਦੋਨਾਂ ਮੁਲਕਾਂ ਨੂੰ ਹੀ ਆਪਣੀਆਂ ਸੁਝਾਅ ਪੇਸ਼ ਕੀਤੇ ਨੇ, ਜਿਹਦੇ ਵਿੱਚ ਸਾਊਦੀ ਅਰਬ, ਅਮਰੀਕਾ ਅਤੇ ਚੀਨ, ਇਹਨਾਂ ਨੇ ਕਿਹਾ ਕਿ ਦੋਨੇ ਮੁਲਕ ਆਪਣੇ ਸੰਜਮ ਤੋਂ ਕੰਮ ਲੈਣ ਅਤੇ ਆਪਸੀ ਸਹਿਯੋਗ ਨੂੰ ਵਧਾਉਣ, ਬਜਾਏ ਕਿ ਇੱਥੇ ਹਾਲਾਂਕਿ ਕਨਫਲਿਕਟ ਦੀ ਜ਼ਰੂਰਤ ਨਹੀਂ ਹੈ, ਇਸ ਤਰ੍ਹਾਂ ਦੇ ਤਣਾਅ ਦੀ ਜ਼ਰੂਰਤ ਨਹੀਂ ਹੈ, ਯੁੱਧ ਦੀ ਜ਼ਰੂਰਤ।
ਜੀ।
ਤੇ ਇਸੇ ਸੰਦਰਭ ਦੇ ਵਿੱਚ ਹੀ ਪਾਕਿਸਤਾਨ ਦੇ ਵਿੱਚ ਜਿਵੇਂ ਕਿ ਉਹਨਾਂ ਦੇ ਪ੍ਰਧਾਨ ਮੰਤਰੀ ਦੇ ਅਗਵਾਈ ਦੇ ਹੇਠ ਇੱਕ ਵੱਡੀ ਉੱਚ ਪੱਧਰੀ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਹਾਲੇ ਪਰਮਾਣੂ ਸ਼ਸਤਰ ਨਹੀਂ ਵਰਤਣ ਦੀ ਹੈਗੀ ਸਾਡੀ, ਹਾਲਾਂਕਿ ਇਹ ਇਸ ਤਰ੍ਹਾਂ ਦੀ ਇਹ ਲੋੜ ਵੀ ਨਹੀਂ ਹੈ। ਤੇ ਦੂਸਰੇ ਪਾਸੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਆਪਣੇ ਸੁਰੱਖਿਆ ਸਲਾਹਕਾਰ, CDS ਤੇ ਤਿੰਨੇ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਤੋਂ ਸਿਚੁਏਸ਼ਨ ਦਾ ਪਤਾ ਰੱਖ ਰਹੇ ਨੇ, ਲਗਾਤਾਰ ਪਤਾ ਰੱਖ।
ਕਹਿਣ ਦਾ ਭਾਵ ਕਿ ਜਿਹੜੀ ਹੁਣ ਲੇਟੈਸਟ ਅਪਡੇਟ ਹੈ ਡਿਵੈਲਪਮੈਂਟ, ਉਹਦੀ ਗੱਲ ਕਰ ਰਹੇ ਹੋ ਤੁਸੀਂ? ਜੀ।
ਲੇਟੈਸਟ ਭਿੰਡਰ ਸਾਹਿਬ ਇਹੋ ਹੀ ਆ ਵੀ ਜਿਹੜੇ ਤਿੰਨ ਵੱਡੇ ਮੁਲਕ ਨੇ, ਜਿਸ ਤਰ੍ਹਾਂ ਕਿ ਅਮਰੀਕਾ, ਚੀਨ ਅਤੇ ਸਾਊਦੀ ਅਰਬੀਆ ਨੇ ਇਹ ਸਪਸ਼ਟ ਕਿਹਾ ਕਿ ਆਪਣੇ ਤਣਾਅ ਨੂੰ ਇਸ ਨੂੰ ਘੱਟ ਕੀਤਾ ਜਾਵੇ। ਇਸ ਸੰਦਰਭ ਦੇ ਵਿੱਚ ਹੀ ਪਾਕਿਸਤਾਨ ਦੇ ਜਿਹੜਾ ਵਿਦੇਸ਼ ਮੰਤਰੀ ਇਸਹਾਕ ਡਾਰ ਨੇ ਕਿਹਾ ਕਿ ਜੇਕਰ ਭਾਰਤ ਸਾਡੇ ਤੇ ਨਹੀਂ ਹਮਲਾ ਕਰਦਾ ਤਾਂ ਅਸੀਂ ਵੀ ਨਹੀਂ ਹਮਲਾ ਕਰਾਂਗੇ। ਇਹਦੇ ਤੋਂ ਇਹ ਲੱਗ ਰਿਹਾ ਵੀ ਸ਼ਾਇਦ ਮਾਮਲਾ ਸੁਲਝ ਸਕਦਾ ਹੈ ਤੇ ਜੇ ਵੱਡੀਆਂ ਸ਼ਕਤੀਆਂ ਇਸ ਤਰ੍ਹਾਂ ਦੀ ਵਿੱਚ ਆਪਣਾ ਪੈਂਦੀਆਂ ਨੇ ਤਾਂ ਇਹ ਮਾਮਲਾ ਅੱਗੇ ਵਧਣ ਤੋਂ ਰੋਕਿਆ ਜਾ ਸਕਦਾ ਹੈ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਦਰਸ਼ਕਾਂ ਸੁਨੇਹਿਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.